ਸਾਥੀਓ, ਠੰਡ ਵੱਧ ਗਈ ਹੈ, ਰਾਤਾਂ ਲੰਮੀਆਂ ਹੋ ਗਈਆਂ, ਪਰ ਕੱਲਾ ਇਹ ਨਾ ਮੰਨੀਏ ਕਿ ਠੰਡ ਵੱਧ ਗਈ ਹੈ, ਰਾਤਾਂ ਲੰਮੀਆਂ ਹੋਣ ਕਰਕੇ ਚੋਰਾਂ ਦੇ ਹੌਸਲੇ ਵੀ ਵੱਧ ਗਏ ਆ। ਹੁਣ ਤਾਜ਼ਾ ਮਾਮਲਾ ਮਾਲੋ ਮਜਾਰਾ ਤੋਂ ਸਾਹਮਣੇ ਆ ਰਿਹਾ, ਜਿੱਥੇ ਦਸ ਕੁ ਦੁਕਾਨਾਂ ਦੀ ਮਾਰਕੀਟ ਹੈ, ਉੱਥੇ ਚੋਰਾਂ ਨੇ ਰਾਤ ਲੰਮੀ ਹੋਣ ਦਾ ਫਾਇਦਾ ਲਿਆ, ਕਿਉਂਕਿ ਆਮ ਦੁਕਾਨਦਾਰ ਜਿਹੜੇ ਆ ਜਲਦੀ ਦੁਕਾਨ ਬੰਦ ਕਰਕੇ ਘਰਾਂ 'ਚ ਚਲੇ ਜਾਂਦੇ ਆ ਤੇ ਰਾਤਾਂ ਲੰਮੀਆਂ ਹੋਣ ਦਾ ਚੋਰ ਹੁਣ ਫਾਇਦਾ ਲੈਣ ਲੱਗੇ ਆ, ਜਿਸ ਦੇ ਕਰਕੇ ਮਾਲੋ ਮਜਾਰਾ ਵਿਖੇ ਦੋ ਦੁਕਾਨਾਂ ਨੂੰ ਇੱਕੋ ਰਾਤ 'ਚ ਨਿਸ਼ਾਨਾ ਬਣਾਇਆ ਗਿਆ। ਇੱਕ ਰੈਡੀਮੇਡ ਤੇ ਜਨਰਲ ਸਟੋਰ ਹੈ, ਦੂਜੀ ਸੈਂਟਰੀ ਦੀ ਦੁਕਾਨ ਹੈ। ਦੱਸਿਆ ਜਾ ਰਿਹਾ ਕਿ ਜਿਹੜੀ ਰੈਡੀਮੇਡ ਵਾਲੀ ਦੁਕਾਨ ਹੈ ਉੱਥੋਂ ਜਿੰਨਾ ਨਵਾਂ ਸਮਾਨ ਸੀ ਉਹ ਲੈ ਗਏ, ਖਾਣ ਪੀਣ ਦਾ ਸਮਾਨ ਲੈ ਗਏ। ਤੇ ਇਸੇ ਦੁਕਾਨ ਨੂੰ ਪਹਿਲਾਂ ਵੀ ਨਿਸ਼ਾਨਾ ਬਣਾਇਆ ਗਿਆ ਸੀ, ਉਦੋਂ ਕਹਿੰਦੇ ਅੱਸੀ ਪਚਾਸੀ ਹਜ਼ਾਰ ਦਾ ਨੁਕਸਾਨ ਆਇਆ ਸੀ, ਹੁਣ ਦਸ ਪੰਦਰਾਂ ਹਜ਼ਾਰ ਦਾ ਨੁਕਸਾਨ ਚੋਰ ਕਰ ਗਏ ਆ। ਦੂਜੇ ਪਾਸੇ ਜਿਹੜੀ ਸੈਂਟਰੀ ਦੀ ਦੁਕਾਨ ਹੈ ਉਹਦਾ ਸ਼ਟਰ ਤਾਂ ਪੱਟ ਕੇ ਨਾਲੋਂ ਹੀ ਰੱਖ ਦਿੱਤਾ। ਤਾਂ ਅਸੀਂ ਸਮਝੀਏ ਕਿ ਕਿੰਨੇ ਔਜ਼ਾਰ ਇਹਨਾਂ ਚੋਰਾਂ ਕੋਲ ਹੋਣਗੇ, ਇਸ ਗਰੋਹ ਕੋਲ ਹੋਣਗੇ, ਕਿ ਸੱਬਲ ਹੋਵੇਗੀ, ਹੋਰ ਪਤਾ ਨਹੀਂ ਕਿੰਨਾ ਸਮਾਨ ਹੋਵੇਗਾ, ਕਿ ਸ਼ਟਰ ਪੱਟ ਕੇ ਇੱਕ ਸਾਈਡ ਤੋਂ ਦੂਜੀ ਜਗ੍ਹਾ ਤੇ ਰੱਖ ਦਿੱਤਾ, ਅੰਦਰ ਅਲੂਮੀਨੀਅਮ ਦਾ ਦਰਵਾਜ਼ਾ ਤੋੜ ਦਿੱਤਾ, ਕੈਬਿਨ ਭੰਨ ਦਿੱਤਾ ਤੇ ਹਲਟੀ ਲੈ ਗਏ ਉੱਥੋਂ ਚੱਕ ਕੇ। ਪੰਦਰਾਂ ਵੀਹ ਹਜ਼ਾਰ ਦਾ ਇਹਨਾਂ ਦਾ ਨੁਕਸਾਨ ਕਰ ਦਿੱਤਾ। police ਕਹਿੰਦੀ ਹੈ ਕਿ ਗਸ਼ਤ ਕਰਦੇ, ਪਰ ਲੋਕ ਕਹਿੰਦੇ ਕਿੱਥੇ ਕਰਦੇ ਆ, ਨਜ਼ਰ ਨਹੀਂ ਆਉਂਦਾ। ਦੂਜੀ ਗੱਲ ਇਹ ਵੀ ਹੈ ਕਿ ਇਹ ਜਦੋਂ ਰਾਤ ਨੂੰ ਚੋਰੀ ਹੋਈ, ਉਸ ਤੋਂ ਬਾਅਦ ਸਵੇਰੇ ਮਾਰਕੀਟ ਖੁੱਲ੍ਹਦੀ ਆ ਤੇ ਲੋਕ ਦੇਖ ਕੇ ਹੈਰਾਨ ਰਹਿ ਜਾਂਦੇ ਆ ਕਿ ਮਾਰਕੀਟ ਤਾਂ ਹੁਣ ਖੁੱਲ੍ਹੀ ਹੈ, ਲੇਕਿਨ ਦੋ ਦੁਕਾਨਾਂ ਚੋਰ ਜਿਹੜੇ ਆ ਉਹ ਰਾਤ ਨੂੰ ਹੀ ਖੋਲ੍ਹ ਗਏ। ਗਰੀਬ ਬੰਦਾ ਤਾਂ ਇਹੀ ਕਹਿੰਦਾ ਕਿ ਭਾਈ ਸਾਡੀ ਸੁਣਵਾਈ ਨਹੀਂ ਹੁੰਦੀ, ਸਾਡੀ ਫਾਈਲ ਜਿਹੜੀ ਆ ਉਹ ਕਿਤੇ ਨਾ ਕਿਤੇ ਦੱਬੀ ਰਹਿ ਜਾਂਦੀ ਆ। ਤਾਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਜੇ ਲੋਕਾਂ ਅੰਦਰ ਵਿਸ਼ਵਾਸ ਰੱਖਣਾ, ਆਪਣਾ ਭਰੋਸਾ ਰੱਖਣਾ ਹੈ, ਤਾਂ ਗਸ਼ਤ ਵਧਾਉਣੀ ਚਾਹੀਦੀ ਹੈ ਔਰ ਜਲਦੀ ਇਹ ਜਿਹੜੇ ਚੋਰ ਆ ਇਹਨਾਂ ਨੂੰ ਚੱਕ ਕੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਕਰਨਾ ਚਾਹੀਦਾ। ਮੌਕੇ ਦੀਆਂ ਤਸਵੀਰਾਂ ਦਿਖਾਉਂਦੇ।
ਭਾਜੀ, ਕੀ ਨਾਮ ਹੈ ਤੁਹਾਡਾ?
ਸੰਤੋਖ ਰਾਮ।
ਸੰਤੋਖ ਰਾਮ ਜੀ, ਕਿਹੜਾ ਪਿੰਡ ਹੈ?
ਮਾਲੋ ਮਜਾਰਾ।
ਆਹ ਤੁਹਾਡੀ ਦੁਕਾਨ ਹੈ ਪ੍ਰੀਤ ਐਂਡ ਕੀ ਰੈਡੀਮੇਡ?
ਹਾਂਜੀ ਹਾਂਜੀ।
ਸਾਨੂੰ ਪਤਾ ਲੱਗਾ ਕਿ ਸ਼ਟਰ ਟੁੱਟਿਆ ਰਾਤੀ, ਕੀ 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 ਮਾਮਲਾ ਜੀ ਸਾਰਾ?
ਮਾਮਲਾ ਤਾਂ ਕੁਛ ਕਹਿ ਨਹੀਂ ਸਕਦੇ, ਚੋਰੀ ਪਹਿਲਾਂ ਵੀ ਹੋ ਚੁੱਕੀ ਆ, ਹੁਣ ਵੀ ਹੋ ਗਈ ਆ।
ਪਹਿਲਾਂ ਕਿੱਦਾਂ ਹੋਈ ਸੀ?
ਪਹਿਲਾਂ ਵੀ ਆ ਸੈਂਟਰ ਲੋਕ ਪੱਟਿਆ ਸੀਗਾ ਇਹਦਾ, ਮੁੜ ਕੇ ਲੈ ਆਹ ਜ਼ਿਆਦਾ ਨੁਕਸਾਨ ਜ਼ਿਆਦਾ ਹੋਇਆ ਸੀਗਾ।
ਉਸ ਵੇਲੇ ਕੋਈ ਨੁਕਸਾਨ ਹੋਇਆ ਸੀ? ਹੂੰ।
ਜਦ ਤਾਂ ਮੈਂ ਅੱਸੀ ਹਜ਼ਾਰ ਦਾ ਸਮਾਨ ਲੈ ਕੇ ਆਂਦਾ ਸੀ, ਉੱਦਾਂ ਹੀ ਰੱਖ ਦਾ ਘਰ ਨੂੰ ਚਲਾ ਗਿਆ।
ਹੂੰ। ਹੂੰ। ਉਹ ਕਿੰਨਾ ਕੁ ਚਿਰ ਪਹਿਲਾਂ ਹੋਈ ਹੈ?
ਉਹ ਮੇਰੇ ਖਿਆਲ 'ਚ
ਛੇ ਸਾਲ ਹੋ ਗਏ। ਓਕੇ, ਤੇ ਹੁਣ ਕੀ ਕੀ ਨੁਕਸਾਨ ਹੋਇਆ ਜੀ?
ਛੇ ਕੁ ਸਾਲ ਹੋ ਗਏ। ਹੁਣ ਕੱਪੜਾ, ਰੈਡੀਮੇਡ ਕੱਪੜਾ ਲੈ ਗਿਆ ਪੂਰਾ ਅਤੇ ਖਾਣ ਪੀਣ ਦਾ ਸਮਾਨ ਸੀਗਾ ਉਹ ਵੀ ਲੈ ਗਏ।
ਹਾਂ। ਅੱਛਾ, ਨਾਲ ਨਾਲ ਕਰਿਆਨਾ ਸਟੋਰ ਹੈ?
ਆ ਨਾਲ ਕਰਿਆਨਾ ਸਟੋਰ ਹੈ।
ਕਿੰਨਾ ਕੁ ਨੁਕਸਾਨ ਹੈ ਜੀ?
ਨੁਕਸਾਨ ਦੇਖਿਆ ਜਾਵੇ ਤਾਂ ਪੰਦਰਾਂ ਵੀਹ ਹਜ਼ਾਰ ਦਾ ਹੈਗਾ।
ਹਾਂ।
ਹਾਂਜੀ।
police ਪਹੁੰਚ ਗਈ ਹੈ ਮੌਕੇ ਤੇ?
police ਪਹੁੰਚ ਗਈ ਆ, ਹਾਂਜੀ।
ਓਕੇ।
ਮੌਕਾ ਦੇਖਿਆ ਜਾ ਰਿਹਾ।
ਹਾਂਜੀ ਹਾਂਜੀ।
ਸਰ, ਹੁਣ ਇਹ ਦੇਖੋ ਜੀ, ਹਾਲਾਤ ਹੈਗੇ ਮਾੜੇ। ਹੁਣ ਪਹਿਲਾਂ ਵੀ ਇਹਨਾਂ ਦੀ ਦੁਕਾਨ ਲੁੱਟ ਲੁੱਟ ਹੋਈ ਸੀ, ਉਸ ਟਾਈਮ ਸੈਂਟਰ ਲੋਕ ਪੱਟਿਆ ਸੀ, ਅੱਸੀ ਨੱਬੇ ਹਜ਼ਾਰ ਦਾ ਕਰੀਬ ਨੁਕਸਾਨ ਹੋਇਆ ਸੀਗਾ। ਤੇ ਹੁਣ ਵੀ ਦੋ ਵਾਰ ਇਹਨੇ ਦੂਜੀ ਵਾਰ ਰਾਤੀ ਦੁਕਾਨ ਲੁੱਟੀ ਗਈ ਇਹਨਾਂ ਦੀ, ਸ਼ਟਰ ਪੱਟ ਦਿੱਤਾ ਸੱਬਲਾਂ ਪਾ ਕੇ, ਤੇ ਦੂਜੀ ਦੁਕਾਨ ਦਾ ਸ਼ਟਰ ਦਾ ਉਹਨੇ ਸੱਬਲਾਂ ਪਾ ਕੇ ਪੱਟ ਕੇ ਤੋੜ ਕੇ ਲਾ ਕੇ ਹੀ ਰੱਖ ਦਿੱਤਾ। ਦੇਖੋ ਜੀ, ਹੁਣ ਟ- ਥਾਣੇ ਫੋਨ ਕੀਤਾ, police ਆਈ ਆ, ਚਲੋ ਉਹਨੇ ਜੋ ਆਪਣੀ ਕਾਰਵਾਈ ਬਣਦੀ ਕਰਤੀ ਆ। ਹੁਣ police ਕਿਹੜਾ ਵੀ ਦੁਕਾਨਾਂ ਮੂਹਰੇ ਬੈਠੀ ਰਹੂਗੀ, ਹੁਣ ਉਹਨੇ ਵੀ ਕੀ ਕਰਨਾ। ਤੇ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਇਹ ਚੋਰ ਹੈਗੇ ਇਹਨਾਂ ਨੂੰ ਫੜਿਆ ਜਾਵੇ ਤੇ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਵੇ ਕਿ ਜਾ ਕੇ ਬਾਕੀ ਦੁਕਾਨਦਾਰਾਂ ਨੂੰ ਜਿਹੜਾ ਸੁੱਖ ਦਾ ਸਾਹ ਰਵੇ।
ਇਹ ਇਹ ਭਾਵੇਂ ਛੋਟੀ ਛੋਟੀਆਂ ਚੋਰੀਆਂ ਹੈ, ਪਰੰਤੂ ਪ- ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹਨਾ।
ਦੇਖੋ ਜੀ, ਭਾਵੇਂ ਛੋਟੀਆਂ ਛੋਟੀਆਂ ਚੋਰੀਆਂ ਆ, ਹੁਣ ਬਾਰਾਂ ਤੇਰਾਂ ਬਾਰਾਂ ਪੰਦਰਾਂ ਹਜ਼ਾਰ ਦਾ ਇਹਦਾ ਨੁਕਸਾਨ ਆ, ਕੁਛ ਇਹ ਸ਼ਟਰ ਦੇ ਪਾ ਕੇ ਘੱਟੋ ਘੱਟ ਵੀਹ ਬਾਈ ਹਜ਼ਾਰ ਰੁਪਏ ਦਾ ਨੁਕਸਾਨ ਆ ਦੋਨਾਂ ਦੁਕਾਨਾਂ ਦਾ, ਵੀਹ ਵੀਹ ਪੱਚੀ ਪੱਚੀ ਹਜ਼ਾਰ ਦਾ ਲਗਭਗ ਹੈਗਾ ਵਿੱਚੇ ਸ਼ਟਰਾਂ ਦਾ ਖਰਚਾ ਪਾ ਕੇ, ਠੀਕ ਆ ਨਾ। ਹੁਣ ਜਿਹੜੇ ਦੁਕਾਨਦਾਰ ਨੇ ਹੁਣ ਪੰਜ ਸੌ ਰੁਪਏ ਦਿਹਾੜੀ ਕਮਾਉਣੀ ਆ, ਹੁਣ ਹੁਣ ਕਿੱਥੋਂ ਅਗਲਾ ਲਾਊਗਾ ਜੀ? ਇਸ ਲਈ ਇਹਨਾਂ ਤੇ ਕ- ਕਾ- ਲੋੜ ਆ ਸਖਤ ਕਾਰਵਾਈ ਦੀ ਇਹਨਾਂ ਤੇ ਕਿ ਗਾਹਾਂ ਜਿਹੜੀਆਂ ਇਹ ਜਿਹੜੀਆਂ ਵਾਰਦਾਤਾਂ ਇਹ ਰੁਕ ਸਕਣ।
ਇਹ ਸਾਨੂੰ ਅਹ, ਸਰ ਜੀ ਫੋਨ ਆਇਆ ਸੀ ਸਵੇਰੇ ਵੀ ਇੱਥੇ ਇੱਕ ਪਲੰਬਰ ਦੀ ਦੁਕਾਨ ਤੇ ਤੇ ਇੱਕ ਕਰਿਆਨੇ ਦੀ ਦੁਕਾਨ ਤੇ ਵੀ ਸ਼ਟਰ ਭੰਨ ਕੇ ਚੋਰਾਂ ਨੇ ਕੁਝ ਚੋਰੀ ਕਰ ਲਈ।
ਜੀ
ਤਾਂ ਅਸੀਂ ਮੌਕੇ ਤੇ ਆਏ ਆ ਤਾਂ ਦੇਖਿਆ ਵੀ ਸ਼ਟਰ ਪੱਟੇ ਹੋਏ ਨੇ ਤੇ ਅਸੀਂ ਕੈਮਰੇ ਵੀ ਚੈੱਕ ਕੀਤੇ ਆ ਤੇ ਬਾਕੀ ਕੈਮਰੇ ਆਲੇ ਦੁਆਲੇ ਦੀ ਮਦਦ ਨਾਲ ਜਿੰਨੀ ਜਲਦੀ ਹੋ ਸਕੇ ਇਹਨਾਂ ਤੇ ਕਾਬੂ ਪਾਉਣੇ ਆ।
ਜੀ
ਬਾਕੀ ਗਸ਼ਤ ਵੀ ਕਰੀਦੀ ਰਾਤ ਨੂੰ, ਥੋੜੀ ਗਸ਼ਤ ਹੋਰ ਤੇਜ਼ ਕਰ ਦਿੰਦੇ ਆ ਤੇ ਇਹਨਾਂ ਤੇ ਕਾਬੂ ਪਾਇਆ ਜਾਊਗਾ।
ਤੇ ਫਿਰ ਇਹ ਇੱਕ ਨੁਕਸਾਨ ਕਿੰਨਾ ਕੁ ਹੈ ਜੀ?
ਨੁਕਸਾਨ ਉਹ ਪਲੰਬਰ ਤੋਂ ਇੱਕ ਹਲਟੀ ਲੈ ਗਏ ਤੇ ਉਹਦਾ ਹੈਗਾ ਦਸ ਬਾਰਾਂ ਹਜ਼ਾਰ ਦਾ ਨੁਕਸਾਨ, ਤੇ ਬਾਕੀ ਕਰਿਆਨਾ ਸਟੋਰ ਤੋਂ ਕੋਈ ਖਾਣ ਪੀਣ ਦੀਆਂ ਚੀਜ਼ਾਂ ਲੈ ਗਏ ਤੇ ਨਗਦੀ ਵਗੈਰਾ ਕੁਝ ਨਹੀਂ ਲੈ ਗਏ।
ਜੀ ਓਕੇ ਸਰ, ਇਹ ਇਹ ਜਿੱਦਾਂ ਅਹ, ਆਪਾਂ ਕਈ ਵਾਰੀ ਡਿਸਕਸ਼ਨ ਕਰਦੇ ਆ ਕਿ ਇਹ ਹੋ ਸਕਦਾ ਹੈ ਜਿਹੜੇ ਨਸ਼ੇੜੀ ਜਿਹੜੇ ਨਸ਼ੇੜੀ ਕਿਸਮ ਦੇ ਲੋਕ ਆ, ਉਹ ਇਦਾਂ ਦੀਆਂ ਛੋਟੀਆਂ ਮੋਟੀਆਂ ਵਾਰਦਾਤਾਂ ਨੂੰ ਅੰਜਾ- ਅੰਜਾਮ ਦਿੰਦੇ ਆ, ਤੇ ਇਹ ਵਾਕਈ ਕੋਈ ਨ- ਨਸ਼ੇ ਦੀ ਪੂਰਤੀ ਲਈ ਹੋ ਰਿਹਾ ਕੰਮ ਕਿ ਕਿਹੜਾ?
ਇਹ ਹੁਣ ਪਤਾ ਜੀ, ਇਹ ਤਾਂ ਹੁਣ ਕਰਦੇ ਆ ਕੈਮਰਿਆਂ ਤੋਂ ਪਤਾ ਲਗਾਉਂਦੇ ਆ, ਸੁਰਾਗ ਮਾੜਾ ਮੋਟਾ ਹੱਥ ਲੱਗਦਾ ਤੇ ਦੇਖਦੇ ਆ ਕਿਹੜੇ ਬੰਦੇ ਆ। ਸ਼ਰਾਰਤੀ ਹੁੰਦੇ ਜੀ, ਇਹ ਹੁੰਦੇ ਲੋਕਲ ਹੀ ਆ।